ਵੀ ਕਈ ਵਾਰੀ ਨਾ ਕੋਈ ਸੱਜਣ ਜਾ ਕੇ ਗਰਮ ਚੀਜ਼ਾਂ ਦੇ ਲੈਂਦੇ ਆ, ਵੀ ਥੋੜਾ ਜਿਹਾ ਵੇਟ ਕਰਕੇ ਇਹਨੂੰ ਵੇਖਣਾ ਵੀ ਆਪਾਂ ਨੂੰ ਅਗਲੇ ਨੇ ਦੱਸਿਆ ਤੇ ਆਪਾਂ ਵੇਟ ਕਰਨਾ।
ਹਾਂ, ਠੀਕ ਆ। ਹਾਂ
ਮਹਾਰਾਜ ਕਰੇ ਤਾਂ ਵੈਸੇ ਤਾਂ ਸਰੀਰ ਪੱਖੋਂ ਤਾਂ ਲੱਗਦੀ ਆ, ਸਰੀਰ ਆ ਪਿੰਡਾ ਵਾ, ਮੈਨੂੰ ਸ਼ੱਕ ਜਾਪਦੀ ਆ ਵੀ ਮਹਾਰਾਜ ਕਿਰਪਾ ਕਰ ਗਿਆ।
ਹਾਂ, ਜਿਵੇਂ ਹਾਂ, ਅੱਛਾ, ਬਾਕੀ ਚਲੋ ਅੱਗੇ ਕਿਸਮਤ ਅਗਲੇ ਦੀ।
ਹਾਂਜੀ ਹਾਂ, ਬਾਂਹ ਅੱਗੇ ਅਗਲੇ ਦੀ ਕਿਸਮਤ ਆ।
ਹਾਂ,
ਵੈਸੇ ਜਿਵੇਂ ਇਹ ਪਿੱਛੋਂ ਤਾਰਦੀ ਆਈ ਆ ਯਾਰ, ਇਹਦੇ ਰਿਕਾਰਡ ਵਧੀਆ ਰਿਹਾ, ਤਾਰਦੀ ਆਈ ਸਾਰਿਆਂ ਨੂੰ। ਮੈਂ ਤੈਨੂੰ ਮੇਰਾ ਫਾਰਮ ਦਾ ਨਗੀਨਾ ਗਿਆ ਵਾ ਤੇ ਆਪਾਂ ਲੈ ਲੈਨੇ ਆ, ਕੋਈ ਗੱਲ ਨਹੀਂ, ਪੈਸੇ ਆਉਂਦੇ ਜਾਂਦੇ ਰਹਿੰਦੇ ਆ।
ਅੱਛਾ, ਠੀਕ ਆ, ਠੀਕ ਆ, ਇਹ ਤਾਂ ਗੱਲ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਾਕੀ ਝੋਟੀ ਕਿਸੇ ਵੱਲੋਂ ਖੁੰਝੀ ਨਹੀਂ ਗਈ।
ਫਿਰ ਬਾਪੂ ਤੇਰੀ ਪੂਛ ਵੀ ਭੋਏ ਨੂੰ ਟੱਚ ਕਰਦੀ ਹੈ ਨਾ।
ਮੈਂ ਨਾ ਵੇਖ ਯਾਰ, ਧਰਤੀ ਸੁੰਬਰਦੀ ਜਾਂਦੀ ਆ ਜੋ ਤੁਰਦੀ ਆ।
ਠੀਕ ਆ। ਲਓ ਵੀ ਦੋਸਤੋ, ਜੇ ਤੁਸੀਂ ਵੀ ਇੱਕ ਚੰਗੇ ਪਸ਼ੂ ਧਨ ਦੀ ਤਲਾਸ਼ 'ਚ ਆ ਤੇ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੇ ਪਹੁੰਚ ਜਿਓ। ਬਾਪੂ ਦਾ ਜਿਹੜਾ ਐਡਰੈਸ ਆ ਉਹ ਬਾਪੂ ਦੇ ਜ਼ੁਬਾਨੋਂ ਸੁਣ ਲੈਣੇ। ਬਾਪੂ ਜੀ, ਕੀ ਆਪਣਾ ਨਾਮ, ਕੀ ਐਡਰੈਸ ਦੱਸੀਏ?
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਵਾਲੀਆਂ, ਡਿਸਟ੍ਰਿਕਟ ਮੋਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਪੂ ਫਿਰ ਇਹਦੀ ਉਮਰ ਕਿੰਨੀ ਹੋ ਗਈ ਝੋਟੀ ਦੀ?
ਦੋ ਸਾਲ ਦੀ ਆ ਜੀ।
ਅੱਛਾ, ਦੋ ਸਾਲ ਦੀ ਆ।
ਹਾਂ ਹਾਂ, ਦੋ ਸਾਲ ਦੀ।
ਠੀਕ ਆ। ਤੇ ਮੰਨ ਲਓ ਦੰਦ ਫਿਰ ਕਿਵੇਂ ਆ ਇਹਦੇ?
ਦੰਦ ਆ ਦੋਂਦ ਦਾ ਭੰਨੀ ਆਉਂਦੀ ਆ ਦੰਦ ਹੁਣ ਬਰਾਬਰ।
ਅੱਛਾ, ਭੰਨ ਕੇ ਕੱਢੀ ਆਉਂਦੀ ਆ।
ਹਾਂ, ਭੰਨ ਕੇ ਕੱਢੀ ਆਉਂਦੀ ਦੋਂਦ, ਦੋਂਦੀ ਆ, ਦੋਂਦੀ ਕੱਢੀ ਆਉਂਦੀ ਤਾਂ ਬਰਾਬਰ।
ਚਲੋ ਤੋਰੋ ਫਿਰ ਇਹਨੂੰ। ਅੱਛਾ, ਦੋਂਦੀ ਮੰਨ ਲਓ ਫਿਰ ਕੋਈ ਦੋ ਤੋਂ ਉੱਪਰ ਹੀ ਹੋਊਗੀ, ਦੋ ਚਾਰ ਮਹੀਨੇ ਉਮਰ ਇਹਦੀ।
ਹਾਂ ਦੋ, ਹਾਂ ਉੱਪਰ ਉੱਪਰ ਦੋ ਚਾਰ ਮਹੀਨੇ।
ਠੀਕ ਆ। ਤੇ ਬਾਕੀ ਇਹਦਾ ਕੋਈ ਪਤਾ ਕੋਈ ਗੱਭਣ ਗੁੱਭਣ ਹੋਈ ਕਿ ਨਹੀਂ?
ਇਹ ਗੱਭਣ ਯਾਰ ਉਹਨੇ ਐਡਰੈਸ ਦਿੱਤਾ ਦਿੱਤਾ ਸੀ, ਡਾਇਰੈਕਟ ਕ੍ਰੋਸਿੰਗ ਕਰਾਈ ਸੀ ਤੇ ਪਿੰਡ ਭਲੂਰ ਆ ਮਾਲੀ।
ਅੱਛਾ, ਠੀਕ ਆ। ਭਲੂਰ ਪਿੰਡ, ਭਲੂਰ ਪਿੰਡ ਤੇ ਕਟਾ ਉਹ ਨਾਗਸਾਂ ਦਾ ਬੱਚਾ ਜਿਹੜਾ।
ਹਾਂ ਹਾਂ, ਨਾਗਸਾਨ ਦਾ ਕੱਟਾ ਵਾ, ਉਹਦੇ ਤੋਂ ਡਾਇਰੈਕਟ ਕ੍ਰੋਸਿੰਗ ਹੋਈ ਆ।
ਅੱਛਾ ਅੱਛਾ
ਉਹਨੇ ਮੈਨੂੰ ਪੂਰਾ ਐਡਰੈਸ ਦਿੱਤਾ ਤੇ ਬੇਸ਼ੱਕ ਜੇ ਕਿਸੇ ਨੇ ਪੁੱਛਣਾ ਵੀ ਹੋਵੇ, ਉਸ ਮੁੰਡੇ ਦਾ ਮੈਂ ਨਾਮ ਭੁੱਲ ਗਿਆ, ਮੈਂ ਪੁੱਛ ਕੇ ਨਾਂ ਦੱਸ ਦੂੰ, ਬੇਸ਼ੱਕ ਉਹਨੂੰ ਪੁੱਛ ਸਕਦੇ ਆ।
ਅੱਛਾ, ਠੀਕ ਆ।
ਤੇ ਪਰ ਮੈਂ ਫੰਡਰ ਸਮਝ ਕੇ ਲਈ ਆ।
ਅੱਛਾ,
ਹਾਂ, ਤੇ ਫੰਡਰ ਸਮਝ ਕੇ ਆਪਾਂ ਦੇਣੀ ਅਗਲੇ ਨੂੰ, ਗਾਂਹ ਅਗਲੇ ਦੀ ਕਿਸਮਤ ਆ ਬਸ ਓਏ।
ਠੀਕ ਆ। ਅੱਛਾ, ਮੰਨ ਲਓ ਗਾਂ ਤੁਸੀਂ ਵੀ ਫੰਡਰ ਸਮਝ ਕੇ ਲਈ ਆ ਤੇ ਗਾਂ ਅੱਗੋਂ ਜੇ ਕੋਈ ਖਰੀਦੇ ਤਾਂ ਵੀ ਆਪਾਂ ਫੰਡਰ ਕਵਾਂਗੇ, ਪਰ ਆਪਾਂ ਗਾਰੰਟੀ ਦੇ ਸਕਦੇ ਆ ਵੀ ਬਣੀ ਆ।
ਹਾਂਜੀ ਹਾਂਜੀ, ਆਪਾਂ ਵੀ ਫੰਡਰ ਕਰਕੇ ਦੇਣੀ ਅਗਲੇ ਨੂੰ, ਪਰ ਆਪਾਂ ਗਾਰੰਟੀ ਇਹ ਦੇਤੀ ਆ ਵੀ ਕਈ ਵਾਰੀ ਨਾ ਕੋਈ ਸੱਜਣ ਜਾ ਕੇ ਗਰਮ ਚੀਜ਼ਾਂ ਦੇ ਲੈਂਦੇ ਆ, ਵੀ ਥੋੜਾ ਜਿਹਾ ਵੇਟ ਕਰਕੇ ਇਹਨੂੰ ਵੇਖਣਾ ਵੀ ਆਪਾਂ ਨੂੰ ਅਗਲੇ ਨੇ ਦੱਸਿਆ ਤੇ ਆਪਾਂ ਵੇਟ ਕਰਨਾ।
ਹਾਂ, ਠੀਕ ਆ। ਹਾਂ
ਮਹਾਰਾਜ ਕਰੇ ਤਾਂ ਵੈਸੇ ਤਾਂ ਸਰੀਰ ਪੱਖੋਂ ਤਾਂ ਲੱਗਦੀ ਆ ਵੀ ਰਹਿ ਗਈ ਹੋਊ ਝੋਟੀ।
ਹਾਂ, ਅੱਛਾ ਅੱਛਾ
ਤੇ ਬਾਕੀ ਤੁਹਾਨੂੰ ਮੁੰਡੇ ਦਾ ਮੈਂ ਨਾਂ ਦੱਸ ਦੂੰਗਾ, ਭਲੂਰ ਪਿੰਡ ਤੋਂ, ਤੇ ਉਹਦੀ ਉਹਨੇ ਕੱਟੇ ਤੋਂ ਜਿਹੜੀ ਲਵਾਈ ਆ ਉਹ ਤੁਹਾਨੂੰ ਸਾਰਾ ਦੱਸ ਦੂ।
ਅੱਛਾ, ਠੀਕ ਆ। ਇਹ ਪਿਛਲੇ ਮਹੀਨੇ ਦੀ ਕਿੰਨੀ ਤਰੀਕ ਨੂੰ ਲੱਗੀ ਆ?
ਸਤਾਈ ਤਰੀਕ ਨੂੰ, ਸਤਾਈ ਨੂੰ ਲੱਗੀ ਆ।
ਅੱਛਾ, ਠੀਕ ਆ।
ਹਾਂਜੀ,
ਸੋ ਦੋਸਤੋ, ਪਿਛਲੇ ਮਹੀਨੇ ਦੀ ਜਿਹੜੀ ਜਨਵਰੀ ਦੀ ਸਤਾਈ ਤਰੀਕ ਨੂੰ ਲੱਗੀ ਆ ਇਹ, ਤੇ ਅੱਜ ਉੱਨੀ ਹੋ ਗਈ ਆ।
ਡਾਇਰੈਕਟ ਕ੍ਰੋ ਹਾਂ ਸਤਾਈ ਦੀ ਡਾਇਰੈਕਟ ਕ੍ਰੋਸਿੰਗ ਹੋਈ ਆ।
ਅੱਛਾ, ਨਾਗ ਦੇ ਬੱਚੇ ਤੋਂ ਪਿੰਡ ਭਲੂਰ ਤੋਂ।
ਹਾਂਜੀ, ਨਾਗ ਦਾ ਬੱਚਾ। ਹਾਂ, ਪਿੰਡ ਭਲੂਰ, ਨਾਗ ਦਾ ਬੱਚਾ।
ਠੀਕ ਆ, ਠੀਕ ਆ। ਸੋ ਦੋਸਤੋ, ਭਲੂਰ ਪਿੰਡ ਤੋਂ ਨਾਗ ਦਾ ਬੱਚਾ ਵਾ ਤੇ ਸਤਾਈ ਤਰੀਕ ਦੀ ਇਹ ਡਾਇਰੈਕਟ ਕ੍ਰੋਸਿੰਗ ਹੋ ਕੇ ਆਈ ਆ ਤੇ ਅੱਜ ਉੱਨੀ ਤਰੀਕ ਹੋ ਗਈ ਆ।
ਹਾਂਜੀ,
ਕੋਈ ਮੇਰੇ ਹਿਸਾਬ ਨਾਲ ਕੋਈ ਇਹਨੂੰ ਬਣੀ ਨੂੰ ਕੋਈ ਬਾਈ ਤੇਈ ਦਿਨ ਹੋ ਹੀ ਗਏ ਆ।
ਬਾਈ ਤੇਈ ਦਿਨ, ਤੇਈ ਦਿਨ ਹੋ ਗਿਆ ਜੀ।
ਤੇ ਅੱਗੇ ਮਾਲਕ ਭਲੀ ਕਰੇ।
ਅੱਗੇ ਮਹਾਰਾਜ ਦੀ ਕਿਰਪਾ।
ਪਿੰਡਾਂ ਦਾ ਤੇਰਾ ਬਾਪੂ ਤਜਰਬਾ ਕੀ ਕਹਿੰਦਾ ਵੈਸੇ?
ਹਾਂਜੀ, ਮੇਰਾ ਯਾਰ ਤਜਰਬਾ ਤਾਂ ਕਹਿੰਦਾ ਵੀ ਹਜੇ ਬਾਈ ਦਿਨ ਆ, ਵੈਸੇ ਜਿਵੇਂ ਸਰੀਰ ਆ ਪਿੰਡਾ ਵਾ, ਮੈਨੂੰ ਸ਼ੱਕ ਜਾਪਦੀ ਆ ਵੀ ਮਹਾਰਾਜ ਕਿਰਪਾ ਕਰ ਗਿਆ।
ਪਿੰਡਾਂ ਦਾ ਘੁਲਿਆ ਅੱਗੇ, ਪਰ ਕਹਿ ਨਹੀਂ ਨਾ ਸਕਦੇ ਕੁਛ। ਹਾਂ, ਅੱਛਾ, ਬਾਕੀ ਚਲੋ ਅੱਗੇ ਕਿਸਮਤ ਅਗਲੇ ਦੀ।
ਹਾਂਜੀ ਹਾਂ, ਬਾਂਹ ਅੱਗੇ ਅਗਲੇ ਦੀ ਕਿਸਮਤ ਆ।
ਹਾਂ,
ਵੈਸੇ ਜਿਵੇਂ ਇਹ ਪਿੱਛੋਂ ਤਾਰਦੀ ਆਈ ਆ ਯਾਰ, ਇਹਦੇ ਰਿਕਾਰਡ ਵਧੀਆ ਰਿਹਾ, ਤਾਰਦੀ ਆਈ ਸਾਰਿਆਂ ਨੂੰ।
ਅੱਛਾ
ਜਿਹੜੇ ਤੋਂ ਮੈਂ ਲਈ ਸੀ ਉਹਨੇ ਬਾਹਰ ਜਾਣਾ ਸੀ ਤੇ ਉਹ ਮੁੜ ਕੇ ਜਿੱਥੇ ਹੁਣ ਜਾ ਕੇ ਉਹਨੇ ਸਾਂਭੀ ਆ, ਉਹ ਵੀ ਬਾਹਰ ਚੱਲਿਆ।
ਅੱਛਾ, ਹਾਂ, ਅੱਛਾ,
ਤੇ ਕਰਮਾਂ ਵਾਲੀ ਝੋਟੀ ਸੀ ਇਹ।
ਅੱਛਾ, ਮੰਨ ਲਓ ਕਰਮਾਂ ਵਾਲੀ ਤਾਂ ਹੀ ਵੇਚੀ, ਨਹੀਂ ਤਾਂ ਐਂ ਤਾਂ ਐਂ ਤਾਂ ਕੋਈ ਵੇਚਦਾ ਨਹੀਂ ਐਡਾ ਸਾਫ ਸੁਥਰਾ ਡੰਗਰ।
ਹਾਂਜੀ, ਤਾਂ ਹੀ ਆ। ਹਾਂਜੀ ਹਾਂਜੀ, ਅਗਲਾ ਉਦਾਂ ਇਹੋ ਹੋਈ ਭਲੀ ਯਾਰ, ਇਹੋ ਜਿਹਾ ਹੀਰਾ ਕੌਣ ਦਿੰਦਾ?
ਸਹੀ ਗੱਲ ਆ ਵੀ ਕਰਮਾਂ ਵਾਲੀ ਤਿਆਰ ਹੋਈ ਹੈ, ਦੋ ਢਾਈ ਲੱਖ ਦੀ ਝੋਟੀ ਨਹੀਂ ਮਿਲਦੀ।
ਠੀਕ ਆ। ਹਾਂ, ਉਹਨੇ ਮੈਨੂੰ ਦਿਖਾਇਆ ਵੀ ਆ ਵੀ ਆਹ ਵੇਖੋ ਮੇਰਾ ਵੀਜ਼ਾ ਲੱਗਾ ਬਾਪੂ, ਮੈਂ ਤਾਂ ਤੈਨੂੰ ਸੱਦਿਆ।
ਠੀਕ ਆ,
ਤੇ ਮੈਂ ਕਿਹਾ ਮੈਨੂੰ ਵੇਟ ਕਰਕੇ ਵੇਚੀ, ਤੇ ਮੈਂ ਤੈਨੂੰ ਮੇਰਾ ਫਾਰਮ ਦਾ ਨਗੀਨਾ ਗਿਆ ਵਾ ਤੇ ਆਪਾਂ ਲੈ ਲੈਨੇ ਆ, ਕੋਈ ਗੱਲ ਨਹੀਂ, ਪੈਸੇ ਆਉਂਦੇ ਜਾਂਦੇ ਰਹਿੰਦੇ ਆ।
ਠੀਕ ਆ, ਠੀਕ ਆ, ਠੀਕ ਆ, ਇਹ ਤਾਂ ਗੱਲ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਬਾਕੀ ਝੋਟੀ ਕਿਸੇ ਵੱਲੋਂ ਖੁੰਝੀ ਨਹੀਂ ਗਈ।
ਫਿਰ ਬਾਪੂ ਤੇਰੀ ਪੂਛ ਵੀ ਭੋਏ ਨੂੰ ਟੱਚ ਕਰਦੀ ਹੈ ਨਾ।
ਮੈਂ ਨਾ ਵੇਖ ਯਾਰ, ਧਰਤੀ ਸੁੰਬਰਦੀ ਜਾਂਦੀ ਆ ਜੋ ਤੁਰਦੀ ਆ।
ਠੀਕ ਆ ਬਾਪੂ, ਗੇੜਾ ਕਢਾ ਇਹਦਾ ਇੱਕ ਵਾਰੀ ਫੇਰ ਯਾਰ ਬਾਹਰ ਨੂੰ ਲਿਆ ਕੇ ਤਸੱਲੀ ਕਰਾ ਦੇ ਦਰਸ਼ਕਾਂ ਦੀ, ਕਿਸੇ ਨੇ ਦੂਰੋਂ ਆਉਣਾ ਹੁੰਦਾ।
ਮੈਂ ਕਹਿੰਦਾ ਜਿੱਥੋਂ ਮਰਜ਼ੀ ਆਵੇ, ਜਾਂਦੀ ਫੇੜਾ ਸੁੰਬਰਦੀ ਉਹ ਤੁਰਦੀ ਆ,
ਅੱਛਾ,
ਵੇਖ ਜਾਂਦੀ।
ਠੀਕ ਆ। ਸੋ ਦੋਸਤੋ ਆ ਦੇਖ ਸਕਦੇ ਹੋ ਤੁਸੀਂ ਬਾਪੂ ਸਵਰਨ ਸਿੰਘ ਢਿੱਲੋਂ ਦੇ ਕੋਲੇ ਨਗੀਨਾ ਆਇਆ ਟੌਪ ਕਲਾਸ। ਏਦੂ ਦਾ ਅੱਗੇ।
ਚਾਰੂ ਬਹੁਤ ਆ ਯਾਰ ਅਮਨ ਸਿੰਘ, ਚਾਰੂ ਬਹੁਤ ਆ, ਜੋ ਮਰਜ਼ੀ ਪਾਈ ਜਾ ਇਹਨੂੰ, ਇਹਨੂੰ ਕੋਈ ਨਿੰਦ ਵਿਚਾਰ ਨਹੀਂ।
ਅੱਛਾ, ਹੂੰ,
ਮੇਰੇ ਕੋਲੇ ਆਈ ਨੂੰ ਹੋਈ ਚੱਲਿਆ ਹਫਤਾ, ਮੇਲਿਆਂ 'ਚ ਪਾਉਣੀ ਸੀਗੀ, ਥੋੜਾ ਜਿਹਾ ਲੇਟ ਹੋ ਗਿਆ ਮੈਂ।
ਮੇਲੇ ਲੰਘ ਨਹੀਂ ਦਾ ਬਾਪੂ, ਮੇਲਿਆਂ 'ਚ ਪਾਉਣ ਵਾਲੀ ਝੋਟੀ ਸੀ। <laughs> ਲੇਟ ਫਿਰ ਅਗਲੇ ਦਾ ਵੀਜ਼ਾ ਲੇਟ ਆਇਆ, ਜੇ ਪਹਿਲਾਂ ਆ ਜਾਂਦਾ ਤੇ।
ਹਾਂ, ਵੀਜ਼ਾ ਲੇਟ ਆਇਆ ਨਾ ਮੈਂ, ਹੁਣ ਅਗਲੇ ਤੋਂ ਥੋੜੀ ਮਦਦ ਦਿੱਤੀ ਸੀ ਉਹਨੂੰ ਦੁੱਧ ਪੀਣ ਨੂੰ, ਤੇ ਹੁਣ ਮੈਨੂੰ ਕੀ ਪਤਾ ਸੀ ਉਹਨੇ ਵੇਚ ਦੇਣੀ।
ਅੱਛਾ, ਠੀਕ ਆ।
ਤੇ ਚਲੋ ਉਹਨੇ ਬਾਹਰ ਜਾਣਾ ਵਾ, ਬਾਪੂ ਨੂੰ ਦਿੰਨੇ ਯਾਰ।
ਵਾਕਿਆ ਬਾਪੂ ਫਿਰ ਇਹ ਗੱਲ ਦੀ ਤੇਰੀ ਅੱਜ ਗੱਲ ਪੂਰੀ ਹੋ ਗਈ ਵੀ ਜੇ ਤੂੰ ਕਹਿਣਾ ਵੀ ਮੇਰੀ ਵੇਚੀ, ਜੇ ਕੋਈ ਵੇਚਣੀ ਚਾਹਵੇ ਮੈਂ ਖਰੀਦੂੰਗਾ ਵੀ।
ਹਾਂ ਹਾਂ, ਤੇ ਵੇਲਾ ਮੈਂ ਖਰੀਦੀ ਤਾਂ ਆਪਾਂ ਖਰੀਦ ਕੇ ਲਿਆਂਦੀ ਵੀ ਆ।
ਠੀਕ ਆ,
ਆਪਾਂ ਨੂੰ ਮੈਂ ਸਾਰਿਆਂ ਨੂੰ ਕਿਹਾ ਮੈਨੂੰ ਦੱਸੋ ਜੇ ਕਿਸੇ ਨੂੰ ਲੋੜ ਪੈਂਦੀ ਆ, ਤੇ ਨਗੀਨਾ ਮੇਰਾ ਆਪਦਾ ਮੈਂ ਲਿਆਉਂ, ਪੂਰਿਆਂ ਪੈਸਿਆਂ 'ਚ ਲਿਆਉਣਾ, ਇਹ ਨਹੀਂ ਵੀ ਆਪਾਂ ਨੂੰ ਘਾਟ ਅਗਲੇ ਨੂੰ ਸੰਭਾਈ ਦਿੱਤੀ।
ਹਾਂ ਠੀਕ ਆ। ਤੇ ਬਾਪੂ ਫਿਰ ਇਹਦਾ ਮੁੱਲ ਕੀ, ਲੈਣ ਦੇਣ ਕੀ ਕਰਨਾ, ਕੀ ਮੁੱਲ ਇਹਦਾ?
ਹੂੰ, ਇਹਦਾ ਮੁੱਲ ਤਾਂ ਮੈਂ ਜੋ ਮੰਗਣਾ ਮੈਂ ਲੈਣਾ ਲੱਖ ਰੁਪਈਆ।
ਅੱਛਾ, ਮੰਨ ਲਓ ਮੁੱਲ ਜੋ ਮਰਜ਼ੀ ਕਰਾਂ ਲੱਖ ਰੁਪਈਏ।
ਹਾਂਜੀ, ਆਪਾਂ ਹਾਂ ਮੁੱਲ ਜੋ ਮੁੱਲ ਮੁੱਲ ਤਾਂ ਮੈਂ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਪਰ ਲੱਖ ਦੀ ਦੇਣੀ ਮਿੱਤਰਾ।
ਅੱਛਾ ਅੱਛਾ, ਹਾਂ
ਜੇ ਰਹਿ ਗਈ ਤਾਂ ਮਿੱਤਰੋ ਇਹ ਪੌਣੇ ਦੋ ਲੱਖ ਦੀ, ਸਵਾ ਦੋ ਲੱਖ ਜਦੋਂ ਮਰਜ਼ੀ ਵੇਚ ਲਿਆ ਜੋ, ਇਹੋ ਜਿਹਾ ਹੀਰਾ ਲੱਭਣਾ ਨਹੀਂ।
ਠੀਕ ਆ, ਠੀਕ ਆ।
ਤੇ ਪਰ ਆਪਾਂ ਹਾਂ ਹਾਂ ਹੁਣ ਆਪਾਂ ਆਪਾਂ ਇੱਥੇ ਉਹ ਦੋ ਆ, ਜੇ ਦੋ ਜੋ ਪਹਿਲਾਂ ਸੇਲ ਹੋ ਗਈ ਨਿੱਕੀ, ਫਿਰ ਇਹਨੂੰ ਘਰੇ ਰੱਖਾਂਗੇ।
ਮੈਂ ਤਾਂ ਕਹਿੰਦਾ ਚਲੋ ਤੂੰ ਕਹਿੰਦਾ ਵੇਚਣੀ ਆ, ਇਹਨੂੰ ਸਾਂਭ ਲਾ, ਜੇ ਇਹਨੇ ਤਾਂ ਵਿਆਜ ਵਿਆਜ ਤੇ ਨਹੀਂ ਵਧਣੇ ਜਿੰਨੇ। ਅੱਛਾ, ਠੀਕ ਆ।
ਹਾਂਜੀ
ਮੰਨ ਲਓ ਜੇ ਦੋਵਾਂ ਚੋਂ ਇੱਕ ਵੇਚਣੀ ਆ।
ਹਾਂਜੀ ਹਾਂਜੀ, ਇੱਕ ਵਿੱਚ ਨਹੀਂ ਦੋ ਚੋਂ, ਤੇ ਜੇ ਪਹਿਲਾਂ ਸੇਲ ਹੋ ਗਈ ਚਲੋ ਜਿਹਦੇ ਕਰਮ ਚਲ ਜਾਣੀ ਅਗਲੇ ਨੇ।
ਠੀਕ ਆ। ਲਓ ਵੀ ਦੋਸਤੋ, ਬਾਪੂ ਕਹਿੰਦਾ ਵੀ ਦੋਵਾਂ ਚੋਂ ਇੱਕ ਵੇਚਣੀ ਆ, ਜਿਹੜੀ ਪਹਿਲਾਂ ਵਿਕ ਗਈ।
ਹਾਂ,
ਤੇ ਇਹ ਵੀ ਮਾੜਾ ਜਿਹਾ ਵਿਖਾ ਦੇ ਇਹਨੂੰ ਬੰਨ ਕੇ, ਫਿਰ ਤਸੱਲੀ ਕਰਾ ਦੇ ਦੂਜੇ ਦੀ ਵੀ।
ਆਹ ਖੜੀ ਹੈ ਨਗੀਨਾ ਨਿੱਕਾ ਨਾਲ, ਹਟ ਇਧਰ।
ਕਈ ਵਾਰੀ ਕੋਈ ਨਹੀਂ ਪਤਾ ਹੁੰਦਾ ਵੀ ਇਹ ਪਸੰਦ ਆ ਜਾਣੀ ਕਿ ਉਹ ਪਸੰਦ ਆ ਜਾਣੀ ਕਿਸੇ ਦੇ।
ਆਹੋ ਜੀ, ਉਹ ਤਾਂ ਗੱਲ ਹੈ, ਰੇਟ ਨਾ ਹੀ ਹੋਣਾ ਸੌਦਾ।
ਹੂੰ, ਬਾਕੀ ਦੋਸਤੋ ਐਵੇਂ ਅੰਕਲ ਪੱਪੂ ਸੰਧੂ ਨਹੀਂ ਕਹਿੰਦਾ ਵੀ ਵਿਹੜਾ ਸੁੰਬਰਦੀ ਜਾਂਦੀ, ਪੂਛ ਵੀ ਚਿੱਟੀ ਤੇ ਡੱਬ ਵੀ ਆ ਗਏ।
ਹਾਂ ਯਾਰ, ਆ ਵੇਖਾਂ ਡੱਬ ਦੋ ਬੰਨੀ ਡੱਬ ਦੋ ਬੰਨੀ।
ਅੱਛਾ, ਇੱਧਰ ਵੀ ਹੈਗਾ।
ਹਾਂ, ਇੱਧਰ ਵੀ ਆ ਦੇ, ਦੋ ਬੰਨੀ ਇਹਦਾ ਡੱਬ ਆ ਇੱਧਰਲੇ ਬੰਨੇ ਵੀ ਆ ਦੇ,
ਨਹੀਂ ਵਾਕਿਆ ਠੀਕ ਆ, ਸਿਰਾ ਸਿਰਾ ਹੀ ਆ ਬਾਪੂ, ਛੱਡ ਦੇ, ਵੇਖ ਲਿਆ ਵਾਕਿਆ ਯਾਰ, ਥਣ ਨੂੰ ਹੱਥ ਲਾਇਆ ਤੇ ਪੂਛ ਚੱਕ ਗਈ ਕਰਮ ਵਾਲੀ ਨੇ।
ਪੂਛ ਚੱਕ ਦੀ ਕਰਮ ਵਾਲੀ। ਆਹ ਖੜੀ ਆ ਇੱਕ ਨਗੀਨਾ ਛੋਟਾ ਦੇ, ਕਿਆ ਬਾਤਾਂ ਇਹਦਾ, ਨਿੱਕੀ ਨਿੱਕੀ ਸਿੰਗੀ ਹੈ ਵੇ।
ਹੂੰ, ਅੱਛਾ ਠੀਕ ਅੱਬਾ, ਇੱਧਰ ਨੂੰ ਆਈ ਲੈ ਜਾ ਮੋੜ ਕੇ ਬਾਪੂ, ਬਾਹਲੀ ਲੰਮੀ ਹੋ ਜਾਂਦੀ ਵੀਡੀਓ।
ਇਹ ਹਾਂ ਹਾਂ, ਤੈਨੂੰ ਵੀ ਲਿਜਾ ਲਿਆ ਲੈ ਲੈ।
ਬਣਦੇ ਕੋਈ ਨਹੀਂ, ਜੇ ਕਿਸੇ ਨੇ ਪਸੰਦ ਕਰਨੀ ਹੋਊ ਤਾਂ ਕਰ ਹੀ ਲੈਣੀ ਆ, ਨਹੀਂ ਪਸੰਦ ਕਰਨੀ ਤਾਂ ਅਗਲੇ ਦੀ ਮਰਜ਼ੀ।
ਹਾਂ, ਇਹਨਾਂ ਦੋਵਾਂ ਚੋਂ ਇੱਕ ਆਪਾਂ ਸੇਲ ਕਰਨੀ ਆ, ਜਿਹੜੀ ਵੈਗੀ ਉਹ ਦੇ ਦਿਆਂਗੇ ਇਹਦਾ।
ਠੀਕ ਆ, ਠੀਕ ਆ।
ਨਹੀਂ, ਸਿਰਾ ਹੀ ਹੋਇਆ ਪਿਆ ਵਾ। ਤੇ ਬਾਪੂ ਝੋਟੀਆਂ ਤੇਰੀਆਂ ਦੋਵੇਂ ਸਾਫ ਸੁਥਰੀਆਂ ਵਾਂਗਾਂ ਦੀਆਂ, ਤੇ ਬਾਕੀ ਲਿਜਾਣੀ ਅਗਲੇ ਨੇ ਆਪਦੀ ਸਮਝ ਨਾਲ ਆ, ਠੀਕ ਨਹੀਂ?
ਬਾਅਦ ਜੀ ਸਮਝ ਨਾਲ ਜਾਣੀ ਆ।
ਜਿਹਦੇ ਕਿਸੇ ਦੇ ਪਸੰਦ ਆਈ ਲੈ ਜਾਊਗਾ, ਨਹੀਂ ਤੇ ਫਿਰ ਉਹਦੇ ਕਹਿਣ ਵਾਂਗੂ ਕਰਮ ਵਾਲੀਆਂ ਇਹ ਤੇਰੇ ਫਾਰਮ ਤੇ ਤਾਂ ਖੜੀਆਂ ਹੀ ਆ।
ਹਾਂਜੀ, ਕਰਮਾਂ ਵਾਲਾ ਜਿਹਨੇ ਦੁੱਧ ਪੀਣਾ। ਬਿਲਕੁਲ, ਮੈਂ ਕਹਿੰਦਾ ਕਿਆ ਬਾਤਾਂ ਹੀਰੇ ਯਾਰ, ਲਾਉਂਦੀਆਂ ਜਿੱਥੇ ਵੀ ਜਾਣਗੀਆਂ ਭਾਗ ਲਾਉਣਗੀਆਂ ਕਰਮਾਂ।
ਠੀਕ ਆ। ਤੇ ਨਹੀਂ ਬਾਪੂ ਇਹਦੀ ਤਾਂ ਯਾਰ ਖੜਨੀ ਖੁੜਨੀ ਮੇਲਿਆਂ ਵਾਲੀ ਆ ਪਤੰਦਰਾ ਹੈ।
ਮੈਂ ਕਹਿੰਦਾ ਵੇਖਿਆ ਮੇਲੇ ਦਾ ਕਰਕੇ ਤਾਂ ਮੈਂ ਹਿੰਮਤ ਕਰਦਾ ਸੀ, ਪਰ ਥੋੜ੍ਹਾ ਕੰਮ ਹੀ ਲੇਟ ਹੋ ਗਿਆ ਉਹਦਾ।
ਹਾਂ
ਚਲੋ ਵੀਜ਼ਾ ਹੀ ਲੇਟ ਆਇਆ, ਜੇ ਕਿਤੇ ਪਹਿਲਾਂ ਮੈਨੂੰ ਦੱਸ ਦਿੰਦਾ ਸੀ ਕਿਰਪਾ ਹੋ ਜਾਣੀ ਸੀ।
ਠੀਕ ਆ,
ਮੈਂ ਕਹਿੰਦਾ ਸੀ ਵੀ ਮੇਲੇ 'ਚ ਵਾਕਿਆ ਹੀ ਇਨਾਮ ਲੈ ਕੇ ਮੁੜਨਾ ਸੀ ਝੋਟੀ ਨੇ।
ਠੀਕ ਆ। ਤੇ ਬਾਪੂ ਆਪਣਾ ਐਡਰੈਸ ਦੱਸ ਦੇ ਦੁਬਾਰਾ ਇੱਕ ਵਾਰੀ ਫਿਰ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮੇਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ, ਇੱਧਰ ਕੋਟੀ ਸਿੰਘਾਂ ਤੇ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ। ਬਹੁਤ ਬਹੁਤ ਧੰਨਵਾਦ ਬਾਪੂ ਤੇਰਾ ਫਿਰ ਨਗੀਨਾ ਵਿਖਾਉਣ ਲਈ। ਦੋਸਤੋ ਜੇ ਤੁਸੀਂ ਵੀ ਨਗੀਨੇ ਦੀ ਤਲਾਸ਼ 'ਚ ਆ ਤੇ ਕਰਿਓ ਸੰਪਰਕ।
ਨਗੀਨੇ ਲਿਆਉਂਦੇ ਰਹੀਏ ਤੇ ਦਰਸ਼ਨ ਦਿੰਦੇ ਰਹੀਏ।
ਧੰਨਵਾਦ।